ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪਨਸਪ ਪੰਜਾਬ ਦੇ ਚੇਅਰਪਰਸਨ ਬਲਬੀਰ ਸਿੰਘ ਪੰਨੂ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਕੋ ਐਜੂਕੇਸ਼ਨਲ ਸਕੂਲ ਦੇ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਦਾ ਸਕੂਲ ਦੀ ਪ੍ਰਿੰਸੀਪਲ ਮੈਡਮ ਨੀਨਾ ਚਾਵਲਾ ਅਤੇ ਅਨੀਤਾ ਅਰੋੜਾ, ਸਕੂਲ ਸਟਾਫ ਅਤੇ ਸਕੂਲ ਬੱਚਿਆਂ ਦੇ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਬਲਬੀਰ ਸਿੰਘ ਪੰਨੂ ਨੇ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਅਤੇ ਨੀਨਾ ਚਾਵਲਾ, ਸਕੂਲ ਸਟਾਫ ਅਤੇ ਸਕੂਲੀ ਬੱਚਿਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੇ ਲਈ ਪ੍ਰੇਰਿਤ ਕੀਤਾ। ਬਲਬੀਰ ਸਿੰਘ ਨੂੰ ਜਿਹੜਾ ਹੈ ਸਿੰਘ ਨੇ ਕਿਹਾ ਕਿ ਬੂਟੇ ਲਗਾ ਕੇ ਉਸ ਦੀ ਸਾਂਭ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਉਹਨਾਂ ਸਕੂਲ ਦੇ ਬੱਚਿਆਂ ਤੇ ਅਧਿਆਪਕਾਂ ਨੂੰ ਆਪਣੇ ਘਰਾਂ ਦੇ ਆਲੇ ਦੁਆਲੇ ਲਗਾਉਣ ਲਈ ਬੂਟੇ ਵੀ ਵੰਡੇ ਤੇ ਪ੍ਰਿੰਸੀਪਲ ਨੀਨਾ ਚਾਵਲਾ ਅਤੇ ਅਨੀਤਾ ਅਰੋੜਾ ਅਤੇ ਸਟਾਫ ਬਲਬੀਰ ਜਿਹੜੇ ਉਹਨਾਂ ਨੇ ਬਲਬੀਰ ਪੰਨੂ ਦਾ ਸਨਮਾਨ ਕਰਦੇ ਹੋਏ ਧੰਨਵਾਦ ਵੀ ਕੀਤਾ ਹੈ। ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਲੋਕ ਆਪਣੇ ਘਰਾਂ ਦਾ ਬਿਜਲੀ ਦਾ ਲੋਡ ਜਿਹੜਾ ਹੈ ਵਧਾਉਣ ਤਾਂ ਜੋ ਬਿਜਲੀ ਸਪਲਾਈ ਠੀਕ ਹੋ ਸਕੇ।
ਬॉयਜ਼ ਸਕੂਲ ਦੇ ਵਿੱਚ ਸਾਡੀ ਭੈਣ ਪ੍ਰਿੰਸੀਪਲ ਨੀਨਾ ਚਾਵਲਾ ਜੀ, ਸਾਡਾ ਵੀਰ ਰਜੀਵ ਸ਼ਰਮਾ ਚੇਅਰਮੈਨ, ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਜੋ ਕੀਤਾ ਹੈ। ਪਿੰਡਾਂ ਦੇ ਵਿੱਚ ਵੀ ਮੈਂ ਕਾਫੀ ਪਹਿਲ ਦੇ ਰਿਹਾ ਵਾਂ ਬੂਟੇ ਲਾਉਣ ਨੂੰ, ਪੌਦੇ ਲਾਉਣ ਨੂੰ। ਅੱਜ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਇੱਕ ਸਿਸਟਮੈਟਿਕ ਸਕੂਲ ਦੇ ਵਿੱਚ ਸਾਰੇ ਕਲਾਸਰੂਮ ਟੀਚਰਾਂ ਤੋਂ ਬੱਚਿਆਂ ਕੋਲ ਪੁਛਵਾਇਆ ਗਿਆ ਪਹਿਲਾਂ ਕਿਹੜਾ ਕਿਹੜਾ ਬੂਟਾ ਬੱਚਾ ਲਾਉਣਾ ਚਾਹੁੰਦਾ ਜਿਹੜਾ ਉਹਦੀ ਪਾਲਣ ਪੋਸ਼ਣ ਕਰ ਸਕੇ। ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਬੱਚਿਆਂ ਦੇ ਗਰੁੱਪ ਬਣਾਏ ਨੇ। 100 ਤੋਂ ਪਲੱਸ ਬੱਚੇ ਤੇ ਸਟਾਫ ਦਾ ਹਰ ਇੱਕ ਮੈਂਬਰ, ਜਿੰਨੇ ਵੀ 44 ਤੋਂ ਪਲੱਸ ਸਾਡੇ ਟੀਚਰ ਸਾਹਿਬਾਨ ਨੇ, ਜਿਨ੍ਹਾਂ ਨੇ ਹਰ ਇੱਕ ਟੀਚਰ ਸਾਹਿਬਾਨ ਨੇ 2 ਤੋਂ 3 ਪੌਦੇ, ਹਰ ਇੱਕ ਬੱਚੇ ਨੇ 2 ਤੋਂ 3 ਪੌਦੇ ਸਾਂਭਣ ਦੀ ਜ਼ਿੰਮੇਵਾਰੀ ਲਈ ਹੈ। ਔਰ ਵਧੀਆ ਸੋਹਣਾ ਗਰੁੱਪ ਬਣਾ ਕੇ, ਬੜੀ ਸੋਹਣੀ ਸੋਚ ਹੈ, ਬੜੀ ਉੱਚੀ ਸੋਚ ਹੈ, ਸਲੂਟ ਹੈ ਐਸੀ ਸੋਚ ਨੂੰ। ਜੇ ਐਸੇ ਸਾਡੇ ਭੈਣ ਭਰਾ, ਸਾਡੇ ਜਿੰਨੇ ਵੀ ਸਮਾਜ ਦੀ ਭੈਣ ਭਰਾ ਨੇ ਕਿਤੇ ਸੋਚ ਇੱਦਾਂ ਦੀ ਰੱਖਣ ਲੱਗ ਪਏ ਤੇ ਅਸੀਂ ਪੰਜਾਬ ਨੂੰ ਦੁਬਾਰਾ ਸੋਹਣਾ ਵਧੀਆ ਇੱਕ ਸਾਫ਼ ਹਵਾ ਵਾਲਾ ਪੰਜਾਬ ਬਣਾ ਸਕਦੇ ਹਾਂ। ਲੋੜ ਹੈ ਸਾਨੂੰ। ਬੂਟਾ ਲਾ ਅਸੀਂ ਜ਼ਰੂਰ ਦਿੰਦੇ ਹਾਂ। ਮੈਂ ਬੜੇ ਆਪਣੀ ਤਕਰੀਬਨ 45 ਸਾਲ ਦੀ ਉਮਰ ਦੇ ਵਿੱਚ ਦੇਖਦਾ ਆ ਰਿਹਾ, ਬੂਟੇ ਲਾ ਕੇ, ਫੋਟੋਆਂ ਖਿਚਵਾ ਕੇ, ਵੀਡੀਓ ਬਣਾ ਕੇ ਆਪਾਂ ਪਿੱਛੇ ਤੋਂ ਜੋ ਚੱਲਿਆ ਆ ਰਿਹਾ ਉੱਥੋਂ ਤੱਕ ਹੀ ਅਸੀਂ ਸਮਾਪਤ ਕਰ ਦਿੰਦੇ ਸੀ। ਲੇਕਿਨ ਅੱਜ ਮੈਨੂੰ ਜਿਹੜਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ ਹੈ ਕਿ ਬੂਟੇ ਦੀ ਸਾਂਭ ਸੰਭਾਲ ਇੱਕ ਗਰੁੱਪ ਸਿਸਟਮ ਕ੍ਰੀਏਟ ਕੀਤਾ ਗਿਆ। ਔਰ ਮੈਨੂੰ ਜਿੱਥੋਂ ਤੱਕ ਲੱਗਦਾ ਹੈ, ਕੀਤਾ ਜਾਂ ਨਹੀਂ ਕੀਤਾ, ਮੈਨੂੰ ਲੱਗਦਾ ਹੈ ਵੀ ਇਹਨਾਂ ਨੇ ਇੱਕ ਹੋਰ ਵੀ ਤਰੀਕਾ ਬਣਾਇਆ ਹੋਊਗਾ ਵੀ ਜਿਹੜਾ ਬੂਟੇ ਨੂੰ ਚੰਗੀ ਸੰਭਾਲ ਸੰਭਾਲ ਕਰੂਗਾ ਗਰੁੱਪ ਦੇ ਵਿੱਚ, ਉਸ ਬੱਚੇ ਨੂੰ ਮੈਂ ਆਪਣੇ ਵੱਲੋਂ ਵੀ ਕਹਿੰਦਾ ਵੀ ਉਹਨੂੰ ਸਨਮਾਨਿਤ ਕੀਤਾ ਜਾਵੇ, ਟੀਚਰ ਨੂੰ ਵੀ ਸਨਮਾਨਿਤ ਕੀਤਾ ਜਾਵੇ ਔਰ ਬੱਚੇ ਨੂੰ ਵੀ ਸਨਮਾਨਿਤ ਕੀਤਾ ਜਾਵੇ, ਤਾਂ ਜੋ ਉਹਦਾ ਮਨੋਬਲ ਉੱਚਾ ਹੋਵੇ, ਉਹਨੂੰ ਵੇਖ ਕੇ ਹੋਰ ਵੀ ਬੱਚੇ ਬੂਟੇ ਲਾਉਣ ਵੱਲ ਧਿਆਨ ਦੇਣ। ਅੱਜ ਮੈਂ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਤਿਕਾਰਯੋਗ ਜਿੰਨੀ ਵੀ ਸਾਡੇ ਫਤਿਹਗੜ੍ਹ ਚੂੜੀਆਂ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਸਾਡਾ ਵੀਰ ਰਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਉਪਰਾਲੇ ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ ਨੇ, ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ, ਮੈਂ ਵਾਰ-ਵਾਰ ਜਦੋਂ ਵੀ ਕਿਸੇ ਮੀਡੀਆ ਦੇ ਵਿੱਚ ਭਰਾਵਾਂ ਦੇ ਅੱਗੇ ਮੈਂ ਬੋਲਦਾ, ਮੈਂ ਜ਼ਰੂਰ ਬੇਨਤੀ ਕਰਦਾ ਹੁੰਦਾ ਕਿ ਹਰ ਇੱਕ ਭਰਾ ਮੋਟਰ ਦੇ ਉੱਤੇ ਜਗ੍ਹਾ ਹੁੰਦੀ ਹੈ, ਨਾਲੇ ਉਹ ਸਾਡੇ ਕੰਮ ਵੀ ਆ ਸਕਦਾ, ਉਹ ਛਾਂ ਸਾਡੇ ਕੰਮ ਵੀ ਆ ਸਕਦੀ। ਹਰ ਇੱਕ ਜਿੱਥੇ ਜਿੱਥੇ ਵੀ ਟਿਊਬਵੈੱਲ ਦਾ ਕਨੈਕਸ਼ਨ ਹੈ, ਟਿਊਬਵੈੱਲ ਦੇ ਕਨੈਕਸ਼ਨ ਦੇ ਉੱਤੇ 5 ਤੋਂ 10 ਬੂਟੇ ਜੋ ਉਹਨਾਂ ਦੀ ਚੁਆਇਸ ਹੈ, ਭਾਵੇਂ ਫਲਦਾਰ ਬੂਟੇ ਲਾ ਲੈਣ, ਕੋਈ ਵੀ ਬੂਟੇ ਲਾ ਲੈਣ, 5 ਤੋਂ 10 ਬੂਟੇ ਲਾਉਣ ਦੀ ਆਪਣੀ ਜ਼ਿੰਮੇਵਾਰੀ ਸਮਝਣ। ਔਰ ਹਰ ਇੱਕ ਪਰਿਵਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਣੇ ਘਰਾਂ ਦੇ ਵਿੱਚ ਵੀ ਇੱਕ ਇੱਕ ਦੋ ਦੋ ਬੂਟੇ, ਹਰ ਇੱਕ ਪਰਿਵਾਰ ਬੂਟੇ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਉਣ। ਇਹ ਮੈਂ ਆਪਣੇ ਵੱਲੋਂ ਪਰਸਨਲ ਤੌਰ 'ਤੇ ਰਿਕੁਐਸਟ ਕਰਦਾ। ਸੀਐਮ ਸਾਹਿਬ ਵੱਲੋਂ ਮੈਂ ਸਾਰਿਆਂ ਨੂੰ, ਆਪਣੇ ਸਤਿਕਾਰਯੋਗ ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਹੈ, ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਬੇਨਤੀ ਵੀ ਕਰਦਾ, ਰਿਕੁਐਸਟ ਵੀ ਕਰਦਾ ਵੀ ਲੋੜ ਹੈ, ਅਸੀਂ ਸਾਰੇ ਜਾਣਦੇ ਹਾਂ, ਅਸੀਂ ਸਾਰੇ ਸਮਝਦੇ ਇਸ ਚੀਜ਼ ਦੀ ਸਾਨੂੰ ਲੋੜ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।